ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਮਨਿੰਦਰ ਤੇ ਮੈਂ ਹੁਣ ਤੁਹਾਨੂੰ ਪੂਰੀ ਡਿਟੇਲ ਦਵਾਂਗਾ ਕਿ ਆਪਾਂ ਜਦੋਂ ਕਿਸੇ ਵੀ ਕੰਟਰੀ ਦਾ ਵੀਜ਼ਾ ਲੈਣਾ ਹੈ, ਸਾਨੂੰ ਕੀ ਕੀ ਚਾਹੀਦਾ ਆ। ਕੋਈ ਜ਼ਿਆਦਾ ਪੇਪਰ ਨਹੀਂ ਚਾਹੀਦੇ। ਪੇਪਰ ਮੈਂ ਤੁਹਾਨੂੰ ਉਹੀ ਦੱਸਾਂਗਾ ਜਿਹੜੇ ਤੁਹਾਡੇ ਕੋਲ ਹੋਣਗੇ ਜਾਂ ਤੁਹਾਡੇ ਕੋਲ ਅਰੇਂਜ ਹੋ ਜਾਣਗੇ। ਸਭ ਨਾਲੋਂ ਪਹਿਲੇ ਤਾਂ ਜਦੋਂ ਆਪਾਂ ਕਿਸੇ ਵੀ ਕੰਟਰੀ ਦਾ ਵੀਜ਼ਾ ਅਪਲਾਈ ਕਰਨਾ, ਸਭ ਨਾਲੋਂ ਪਹਿਲੇ ਤਾਂ ਸਾਨੂੰ ਚਾਹੀਦਾ ਪਾਸਪੋਰਟ। ਸਾਡੇ ਕੋਲ ਜਿਸ ਵੀ ਕੰਟਰੀ ਦੇ ਤੁਸੀਂ ਹੈਗੇ ਹੋ, ਉਸ ਕੰਟਰੀ ਦਾ ਸਾਨੂੰ ਪਾਸਪੋਰਟ ਚਾਹੀਦਾ। ਜੇ ਤੁਸੀਂ ਇੰਡੀਆ 'ਚੋਂ ਜਾਂ ਕਿਸੇ ਹੋਰ ਕੰਟਰੀ ਤੋਂ, ਸਾਨੂੰ ਉਸ ਕੰਟਰੀ ਦਾ ਪਾਸਪੋਰਟ ਚਾਹੀਦਾ। ਸਭ ਨਾਲੋਂ ਪਹਿਲੇ ਤਾਂ ਸਾਨੂੰ ਚਾਹੀਦਾ ਪਾਸਪੋਰਟ। ਉਸ ਤੋਂ ਬਾਅਦ ਦੂਜੇ ਨੰਬਰ 'ਤੇ ਜਿਹੜਾ ਆਉਂਦਾ ਆ, ਦੂਜੇ ਨੰਬਰ 'ਤੇ ਸਾਨੂੰ ਚਾਹੀਦੀ ਜੋਬ ਪ੍ਰੋਫਾਈਲ। ਤੁਸੀਂ ਕੰਮ ਕੀ ਕਰਦੇ ਹੋ? ਜਾਂ ਤੁਸੀਂ ਨੋਰਮਲ ਇੱਕ ਦੁਕਾਨ 'ਤੇ ਕੰਮ ਕਰਦੇ ਹੋ, ਜਾਂ ਤੁਸੀਂ ਕਿਸੇ ਬੈਂਕ 'ਚ ਲੱਗੇ ਹੋ, ਜਾਂ ਕੋਈ ਤੁਹਾਡੇ ਕੋਲ ਸਰਕਾਰੀ ਨੌਕਰੀ ਹੈ, ਜਾਂ ਤੁਸੀਂ ਕਿਸੇ ਪ੍ਰਾਈਵੇਟ ਸੈਕਟਰ 'ਚ ਕੰਮ ਕਰਦੇ ਹੋ, ਉਹਨਾਂ ਦੀ ਸਾਡੀ ਤਿੰਨ ਸੈਲਰੀ ਸਲਿੱਪਾਂ ਹੋਣੀਆਂ ਬਹੁਤ ਜ਼ਰੂਰੀ ਹੈ। ਠੀਕ ਹੈ, ਉਹਨਾਂ ਕੋਲ ਸਾਨੂੰ ਇੱਕ ਤਿੰਨ ਸੈਲਰੀ ਸਲਿੱਪਾਂ ਚਾਹੀਦੀਆਂ। ਸੈਲਰੀ ਚਾਹੇ ਤੁਹਾਡੀ ਦਸ ਹਜ਼ਾਰ ਹੋਵੇ, ਪੰਦਰਾਂ ਹਜ਼ਾਰ ਹੋਵੇ, ਵੀਹ ਹਜ਼ਾਰ ਹੋਵੇ, ਚਾਹੇ ਪੰਜਾਹ ਹਜ਼ਾਰ ਹੋਵੇ, ਸਾਨੂੰ ਸੈਲਰੀ ਸਲਿੱਪ ਚਾਹੀਦੀ ਚਾਹੀਦੀ ਹੈ। ਸਾਨੂੰ ਤਿੰਨ ਸੈਲਰੀ ਸਲਿੱਪਾਂ ਚਾਹੀਦੀਆਂ। ਪਲੱਸ ਸਾਨੂੰ ਚਾਹੀਦਾ N O C letter. N O C letter ਉਹ ਹੁੰਦਾ ਆ ਜਿਹੜੇ ਜਿੱਥੇ ਆਪਾਂ ਜੋਬ ਕਰਦੇ ਹਾਂ, ਜਿੱਦਾਂ ਸਪੋਜ਼ ਆਪਾਂ ਪ੍ਰਾਈਵੇਟ ਸੈਕਟਰ 'ਚ ਕਿੱਥੇ ਕੰਪਨੀ 'ਚ ਜੋਬ ਕਰਦੇ ਹਾਂ, ਉਹਦੇ ਵਿੱਚ ਸਾਨੂੰ ਐਨ ਓ ਸੀ ਲੈਟਰ ਚਾਹੀਦਾ ਹੁੰਦਾ। ਐਨ ਓ ਸੀ ਦਾ ਮਤਲਬ ਹੈਗਾ ਨੋ ਓਬਜੈਕਸ਼ਨ ਸਰਟੀਫਿਕੇਟ, ਕਿ ਉਹਨਾਂ ਕੋ ਆਪਾਂ ਪੰਦਰਾਂ ਤੋਂ ਵੀਹ ਦਿਨ ਦੇ ਜਿੰਨਾ ਤੁਹਾਡਾ ਟੂਰ ਹੈ, ਜੇ ਤੁਹਾਡਾ ਟੂਰ ਹੈਗਾ ਦਸ ਦਿਨਾਂ ਦਾ, ਤੇ ਸਾਨੂੰ ਕੰਪਨੀ ਤੋਂ ਦਸ ਦਿਨ ਦਾ ਐਨ ਓ ਸੀ ਲੈਟਰ ਚਾਹੀਦਾ ਹੁੰਦਾ, ਜੋ ਆਪਾਂ ਅੰਬੈਸੀ ਨੂੰ ਦੇਣਾ। ਦੂਜੇ ਨੰਬਰ 'ਤੇ ਆ ਗਿਆ, ਜਦੋਂ ਆਪਾਂ ਸਾਰੀਆਂ ਚੀਜ਼ਾਂ ਦੇ ਦਿੱਤੀਆਂ, ਜਿਹੜਾ ਤੀਜੇ ਨੰਬਰ 'ਤੇ ਸਾਡੇ ਕੋਲ, ਜਿਹੜਾ ਤੀਜਾ ਨੰਬਰ ਹੈਗਾ ਸਾਡੇ ਕੋਲ ਹੈਗਾ ਫੰਡ। ਠੀਕ ਹੈ, ਕਿਸੇ ਵੀ ਕੰਟਰੀ ਵਾਸਤੇ ਜਦੋਂ ਤੁਸੀਂ ਅਪਲਾਈ ਕਰਦੇ, ਸਾਨੂੰ ਫੰਡ ਹੋਣਾ ਬਹੁਤ ਜ਼ਰੂਰੀ ਹੈ। ਜੇ ਫੰਡ ਦੇ ਵਿੱਚ ਸਾਨੂੰ ਤੁਹਾਡੇ ਕੋਲ ਦੋ ਲੱਖ ਵੀ ਉਹ ਚੱਲ ਸਕਦਾ ਆ, ਤਿੰਨ ਲੱਖ ਵੀ ਚੱਲ ਸਕਦਾ। ਜੋ ਘੱਟ ਤੋਂ ਘੱਟ ਆਪਾਂ ਫੰਡ ਸ਼ੋਅ ਕਰਨੇ ਆ ਤਿੰਨ ਲੱਖ ਰੁਪਏ ਦੇ ਫੰਡ ਸ਼ੋਅ ਕਰਨੇ ਆ, ਉਹ ਸਾਡੇ ਕੋਲ ਦੋ ਜਾਂ ਤਿੰਨ ਮਹੀਨੇ ਪੁਰਾਣੇ ਹੋਣੇ ਚਾਹੀਦੇ ਆ। ਜਿਹੜੀ ਬੈਂਕ ਸਟੇਟਮੈਂਟ ਸਾਡੀ ਲੱਗਣੀ ਹੈ, ਉਹ ਸਾਡੀ ਬੈਂਕ ਸਟੇਟਮੈਂਟ ਲੱਗਣੀ ਹੈ ਛੇ ਮਹੀਨਿਆਂ ਦੀ, ਉਹਦਾ ਤਿੰਨ ਮਹੀਨਿਆਂ ਦੀ ਵੀ ਚੱਲ ਜਾਂਦੀ ਹੈ। ਜ਼ਰੂਰੀ ਨਹੀਂ ਆਪਾਂ ਛੇ ਮਹੀਨਿਆਂ ਦੀ ਹੀ ਬੈਂਕ ਸਟੇਟਮੈਂਟ ਲਾਈਏ, ਤਿੰਨ ਮਹੀਨਿਆਂ ਦੀ ਵੀ ਬੈਂਕ ਸਟੇਟਮੈਂਟ ਲੱਗ ਜਾਂਦੀ ਹੈ। ਕਿ ਬੈਂਕ ਖਾਤੇ ਵਿੱਚ ਤੁਹਾਡੇ, ਜਿਹੜਾ ਤੁਹਾਡੇ ਨਾਂ ਦਾ ਖਾਤਾ ਹੋਵੇ, ਉਹਦੇ ਵਿੱਚ ਦੋ ਲੱਖ ਰੁਪਏ ਦੀ ਬੈਂਕ ਸਟੇਟਮੈਂਟ ਤੁਹਾਡੇ ਕੋਲ ਹੋਣੀ ਚਾਹੀਦੀ ਹੈ। ਪਲੱਸ ਜੇ ਤੁਹਾਡੇ ਕੋਲ ਕੋਈ ਐਫ ਡੀ ਹੈ, ਤੁਸੀਂ ਐਫ ਡੀ ਲਾ ਸਕਦੇ ਹੋ। ਪਲੱਸ ਜੇ ਤੁਹਾਡੇ ਕੋਲ ਕੋਈ ਆਰ ਡੀ ਹੈ, ਐਫ ਡੀ ਹੈ, ਇੰਸ਼ੋਰੈਂਸ ਹੈ ਜਿਹੜੀ ਤੁਸੀਂ ਕਰਾਉਂਦੇ ਹੋ, ਹੈਲਥ ਇੰਸ਼ੋਰੈਂਸ ਜਾਂ ਕੋਈ ਕਿਸੇ ਵੀ ਪ੍ਰਕਾਰ ਦਾ ਤੁਸੀਂ ਬੀਮਾ ਕਰਾਇਆ ਹੋਵੇ, ਐਲ I C ਹੋਵੇ, ਭਾਵੇਂ ਸਰਕਾਰੀ ਬੀਮਾ ਹੋਵੇ, ਚਾਹੇ ਤੁਹਾਡਾ ਕੰਪਨੀ ਨੇ ਕਰਾਇਆ ਹੋਵੇ, ਚਾਹੇ ਤੁਹਾਡਾ ਕੋਈ ਵੀ ਮੈਡੀਕਲ ਕਾਰਡ ਬਣਿਆ ਹੋਵੇ, ਉਹ ਵੀ ਤੁਸੀਂ ਪਲੱਸ ਇਹਦੇ ਵਿੱਚ ਤੁਸੀਂ ਲਾ ਸਕਦੇ ਹੋ। ਇਸ ਤੋਂ ਬਾਅਦ ਆ ਜਾਂਦੀ ਹੈ ਜੀ ਜਿਹੜੀ ਆਪਾਂ ਚੌਥੇ ਨੰਬਰ ਤੇ ਆ ਗਈ ਜੀ ਪ੍ਰੋਪਰਟੀ ਵੈਲੂਏਸ਼ਨ, ਸੀਏ ਰਿਪੋਰਟ, ਠੀਕ ਹੈ, ਗੋਲਡ ਵੈਲੂਏਸ਼ਨ, ਠੀਕ ਹੈ, ਜੋ ਵੀ ਤੁਹਾਡੇ ਕੋਲ ਪਿਆ ਹੈ, ਠੀਕ ਹੈ। ਇਹਦੇ ਵਿੱਚ ਜੇ ਤੁਹਾਡੇ ਕੋਲ ਜਿੰਨੇ ਵੀ ਪ੍ਰੋਪਰਟੀ, ਤੁਸੀਂ ਕਿਸੇ ਵੀ ਆਪਣੇ ਲਾਗੇ ਤਾਗੇ ਜਿਹੜੇ ਤੁਹਾਡੇ ਹੋਏਗਾ ਸੀਏ, ਤੁਸੀਂ ਉਹਦੇ ਕੋਲ ਆਪਣੀ ਜਿੰਨੇ ਵੀ ਪ੍ਰੋਪਰਟੀ ਹੈ, ਜਿੰਨਾ ਵੀ ਸਾਰਾ ਸਮਾਨ, ਉਹਦੇ ਕੋਲ ਲਿਜਾ ਕੇ ਆਪਣੀ ਪ੍ਰੋਪਰਟੀ ਵੈਲੂਏਸ਼ਨ ਦੀ ਕਰਾ ਸਕਦੇ ਹੋ, ਸੀਏ ਰਿਪੋਰਟ ਬਣਾ ਸਕਦੇ ਹੋ, ਗੋਲਡ ਵੈਲੂਏਸ਼ਨ ਤੁਸੀਂ ਬਣਾ ਸਕਦੇ ਹੋ। ਸਾਰਾ ਤੁਸੀਂ ਜਿੰਨੀ ਆਪਾਂ ਵਧੀਆ ਪ੍ਰੋਫਾਈਲ ਆਪਾਂ ਅੰਬੈਸੀ ਨੂੰ ਪੇਸ਼ ਕਰਾਂਗੇ, ਉਨਾ ਹੀ ਵੀਜ਼ੇ ਦਾ ਸਕਸੈਸ ਰੇਟ ਵੱਧ ਜਾਂਦਾ ਆ। ਚਲੋ ਜੀ, ਇਹ ਤਾਂ ਤੁਹਾਡੀ ਹੋ ਗਿਆ। ਪੰਜਵੇਂ ਨੰਬਰ ਤੇ ਸਾਨੂੰ ਚਾਹੀਦਾ I T R. ਜਦੋਂ ਆਪਾਂ I T R ਦੇ ਇਨਕਮ ਟੈਕਸ ਰਿਟਰਨ ਜਿਹੜੀ ਆਪਾਂ ਭਰਦੇ ਹੋ, ਦੋ ਸਾਲਾਂ ਦੀ ਇਨਕਮ ਟੈਕਸ ਰਿਟਰਨ, ਠੀਕ ਹੈ, ਉਹ ਚਾਹੇ ਨਿਲ ਦੀ ਹੋਵੇ ਚਾਹੇ ਪੇਡ ਦੀ ਹੋਵੇ, ਤੁਸੀਂ ਦੋ ਸਾਲਾਂ ਦੀਆਂ ਜਾਂ ਤਿੰਨ ਸਾਲ ਦੀ I T R embassy ਨੂੰ ਦੇਣੀ ਹੀ ਦੇਣੀ ਹੈ, ਠੀਕ ਹੈ। ਉਹਦੇ ਵਿੱਚ ਤਿੰਨ ਸਾਲ ਦਾ ਇੱਦਾਂ I T R ਦੇਣੀ ਹੈ, ਚਾਹੇ ਨਿਲ ਦੀ ਹੋਵੇ ਚਾਹੇ ਪੇਡ ਹੋਵੇ, ਤਿੰਨ ਸਾਲਾਂ ਦੀ I T R ਆਪਾਂ ਬੈਂਕ ਉਹਨੂੰ ਅੰਬੈਸੀ ਨੂੰ ਦੇਣੀ ਹੈ I T R. ਇਹ ਵੀ ਤੁਸੀਂ ਸੀ ਏ ਕੋ ਲੈ ਸਕਦੇ ਹੋ, ਠੀਕ ਹੈ ਜੀ। ਇਹ ਵੀ ਚੀਜ਼ ਤੁਸੀਂ ਸੀ ਏ ਤੋਂ ਲੈ ਸਕਦੇ ਹੋ। ਉਸ ਤੋਂ ਬਾਅਦ ਜੇ ਤੁਸੀਂ ਉੱਥੇ ਜਾਣਾ ਚਾਹੁੰਦੇ ਹੋ ਘੁੰਮਣ ਫਿਰਨ, ਜੇ ਤੁਸੀਂ ਜਾਣਾ ਯੂਕੇ ਚਾਹੇ ਕੈਨੇਡਾ ਚਾਹੇ ਸ਼ੈਂਗਨ, ਤੁਸੀਂ ਜਾਣਾ ਹੈ ਘੁੰਮਣ ਫਿਰਨ, ਠੀਕ ਹੈ ਜੀ, ਉੱਥੇ ਵਿੱਚ ਜਾਂ ਤੁਸੀਂ ਹੋਟਲ ਬੁਕਿੰਗ ਕਰਾ ਸਕਦੇ ਹੋ। ਹੋਟਲ ਬੁਕਿੰਗ ਤੁਸੀਂ ਲਾਣੀ ਹੈ ਪੇਡ। ਅੱਜ ਕੱਲ੍ਹ ਦੇ ਜਿਹੜੇ ਏਜੰਟ ਆ ਜਾਂ ਕੋਈ ਜਿੱਦਾਂ ਵੀ ਤੁਸੀਂ ਜਾਂਦੇ ਹੋ, ਜਿਹੜੇ ਸਟੈਪ ਬਾਈ ਸਟੈਪ ਪੇਮੈਂਟ ਲੈਂਦੇ ਆ, ਠੀਕ ਹੈ, ਕੋਈ ਵੀ ਆਪਾਂ ਕੰਸਲਟੈਂਟ ਦਾ ਨਾਂ ਨਹੀਂ ਲੈਂਦੇ, ਜਿਹੜੇ ਸਟੈਪ ਬਾਈ ਸਟੈਪ ਪੇਮੈਂਟ ਲੈਂਦੇ ਆ, ਉਹ ਲਾ ਦਿੰਦੇ ਡੰਮੀ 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 ਟਿਕਟ ਜਾਂ ਡੰਮੀ ਹੋਟਲ ਬੁਕਿੰਗ ਲਾਉਣ ਨਾਲ ਸਕਸੈਸ ਰੇਟ ਨਹੀਂ ਆਉਂਦਾ ਵੀਜ਼ੇ ਦਾ। ਟਿਕਟ ਜਦੋਂ ਆਪਾਂ ਕਨਫਰਮ ਕਰਨੀ ਹੈ, ਇਹ ਇਹ ਸਾਰੇ ਤੁਹਾਨੂੰ ਘੱਟੋ ਘੱਟ ਇੱਕ ਮਹੀਨੇ ਦੇ ਅੰਦਰ ਅੰਦਰ ਤੁਹਾਡੇ ਸਾਰੇ ਪੇਪਰ ਤੁਸੀਂ ਰੈਡੀ ਕਰ ਸਕਦੇ ਹੋ। ਟਿਕਟ ਵੀ ਇਹ 'ਚ ਕਨਫਰਮ ਹੀ ਲਾਣੀ ਹੈ। ਉਦੋਂ ਜੇ ਤੁਹਾਡਾ ਟੂਰ ਚਾਰ ਦਿਨਾਂ ਦਾ, ਚਾਰ ਦਿਨਾਂ ਦਾ ਆਪਣੇ ਹਿਸਾਬ ਨਾਲ ਦੇਖ ਲਓ, ਟਿਕਟ ਵੀ ਆਪਾਂ ਪੇਡ ਹੀ ਲਾਣੀ ਹੈ, ਟਿਕਟ ਵੀ ਆਪਾਂ ਡੰਮੀ ਨਹੀਂ ਲਾਣੀ, ਜਿਹਦਾ ਥੋੜ੍ਹਾ ਜਿਹਾ ਖਰਚਾ ਵੱਧ ਹੈ, ਕਿਉਂਕਿ ਤੁਹਾਨੂੰ ਪਤਾ ਟਿਕਟ ਅਪ ਡਾਊਨ ਦੀ ਜਿਹੜੀ ਹੁੰਦੀ ਹੈ ਡੇਢ ਤੋਂ ਦੋ ਲੱਖ ਦੀ ਹੁੰਦੀ ਹੈ ਅਪ ਡਾਊਨ ਦੀ, ਕਿਸੇ ਵੀ ਕੰਟਰੀ ਦੀ ਲਾ ਲਓ, ਟਿਕਟ ਹੀ ਲਾਣੀ ਹੈ। ਇਹ ਇਸ ਤੋਂ ਬਾਅਦ ਜਦੋਂ ਆਪਾਂ ਸਾਰੀਆਂ ਚੀਜ਼ਾਂ ਲਾ ਤੀਆਂ, ਉਸ ਤੋਂ ਬਾਅਦ ਆਪਾਂ ਲਾਣੇ ਆ ਫੈਮਿਲੀ ਦੇ I D proof. ਤੁਸੀਂ ਕਿੰਨੇ ਬ੍ਰਦਰ ਹੋ, ਕਿੰਨੇ ਸਿਸਟਰ ਹੋ ਜਾਂ ਕਿੰਨੇ ਤੁਹਾਡੇ ਫੈਮਿਲੀ ਮੈਂਬਰ 'ਚ ਜੀ ਹੈ, ਆਪਾਂ ਸਾਰਿਆਂ ਦੇ ਹੀ ਆਧਾਰ ਕਾਰਡ ਲਾਣੇ ਆ। ਕਿ ਜਦੋਂ ਆਪਾਂ ਵੀਜ਼ਾ ਲੈਣਾ, ਦੋ ਰੀਜ਼ਨ ਸਾਨੂੰ ਜਸਟੀਫਾਈ ਕਰਨੇ ਪੈਂਦੇ ਆ, ਇੱਕ ਸਾਡੇ ਜਾਣ ਦਾ, ਇੱਕ ਸਾਡੇ ਆਉਣ ਦਾ। ਜਦੋਂ ਇਹ ਦੋ ਰੀਜ਼ਨ ਆਪਾਂ ਜਸਟੀਫਾਈ ਕਰ ਦਿੰਦੇ ਹਾਂ, ਉਸ ਤੋਂ ਬਾਅਦ, ਠੀਕ ਹੈ ਜੀ, ਉਸ ਤੋਂ ਜਦੋਂ ਲਾਤਾ, ਉਸ ਤੋਂ ਬਾਅਦ ਆਪਾਂ ਘਰ ਦਾ ਬਿਜਲੀ ਦਾ ਬਿੱਲ ਲੈਣਾ, ਉਹ ਚਾਹੇ ਕਿਸੇ ਦੇ ਵੀ ਨਾਮ ਹੈ, ਜ਼ਰੂਰੀ ਨਹੀਂ ਹੈਗਾ ਕਿ ਆਪਾਂ ਜੇ ਆਪਣੇ ਨਾਂ 'ਤੇ ਨਹੀਂ ਹੈ, ਫਾਦਰ ਦੇ ਨਾਂ 'ਤੇ, ਤਾਂ ਵੀ ਉਹ ਬਿੱਲ ਵੀ ਚੱਲੇਗਾ। ਬਿਜਲੀ ਦਾ ਬਿੱਲ ਲਾਉਣਾ, ਗੈਸ ਸਿਲੰਡਰ ਦੀ ਕਾਪੀ ਲਾਣੀ ਹੈ, ਕਿਉਂਕਿ ਜਿੰਨੇ ਆਪਾਂ I D proof ਉਹਨਾਂ ਨੂੰ ਦੇਵਾਂਗੇ, ਉਨਾ ਸਾਡਾ ਸਕਸੈਸ ਰੇਟ ਵੱਧਦਾ। ਉਸ ਤੋਂ ਬਾਅਦ ਹੋਟਲ ਦੀ ਮੈਂ ਇੱਕ ਗੱਲ ਭੁੱਲ ਗਈ ਸੀ। ਜੇ ਤਾਂ ਤੁਸੀਂ ਹੋਟਲ ਬੁਕਿੰਗ 'ਤੇ ਜਾਂ ਇੱਦਾਂ ਜਾਣਾ ਹੈ ਤਾਂ ਹੋਟਲ ਆਪਾਂ ਬੁੱਕ ਕਰਾ ਲਾਂਗੇ ਪੇਡ। ਜੇ ਜੇ ਤੁਹਾਡਾ ਉੱਥੇ ਯਾਰ ਦੋਸਤ, ਸੱਜਣ ਮਿੱਤਰ, ਮਾਮਾ ਮਾਮੀ, ਚਾਚਾ ਜਾਂ ਤੁਹਾਡੀ ਫਰੈਂਡ ਆ ਉੱਥੇ, ਠੀਕ ਹੈ, ਉਹਦੇ ਕੋਲ ਤੁਸੀਂ ਸਪੋਂਸਰ ਵੀ ਮੰਗਵਾ ਸਕਦੇ ਹੋ। ਜ਼ਰੂਰੀ ਨਹੀਂ ਹੈਗਾ ਕਿ ਉਹ ਵਰਕ ਪਰਮਿਟ ਤੇ, ਜ਼ਰੂਰੀ ਨਹੀਂ ਹੈਗਾ ਕਿ ਉਹ ਪੀ ਆਰ ਹੋਵੇ ਜਾਂ ਉਹਦਾ ਕੋਈ ਪਾਸਪੋਰਟ ਹੋਵੇ ਉੱਥੋਂ ਦਾ, ਨਹੀਂ। ਜੇ ਉੱਥੋਂ ਜੇ ਉਹ ਵਰਕ ਪਰਮਿਟ ਤੇ ਹੈ, ਉਹ ਵੀ ਤੁਹਾਨੂੰ ਸਪੋਂਸਰ ਦੇ ਸਕਦੇ ਆ। ਕਈ ਰਿਸ਼ਤੇਦਾਰ ਨਹੀਂ ਬੁਲਾਉਂਦੇ ਕਿ ਆਪਾਂ ਪੱਕੇ ਨਹੀਂ ਹੈਗੇ ਜੀ, ਆਪਾਂ ਇੱਦਾਂ, ਉਹਦਾ ਕੋਈ ਨਹੀਂ ਬਹਾਨਾ। ਉੱਥੇ ਜੇ ਬੰਦਾ ਵਰਕ ਪਰਮਿਟ ਤੇ ਹੋਵੇ ਤਾਂ ਵੀ ਤੁਸੀਂ ਉਹਨੂੰ ਉਹਦੇ ਕੋਲ ਸਪੋਂਸਰ ਲੈ ਸਕਦੇ ਹੋ, ਫਿਰ ਤੁਹਾਨੂੰ ਹੋਟਲ ਬੁਕਿੰਗ ਦੀ ਕੋਈ ਜ਼ਰੂਰਤ ਨਹੀਂ। ਸਪੋਂਸਰ ਦਾ ਇਹੀ ਮਤਲਬ ਹੁੰਦਾ ਹੈ, ਜਦੋਂ ਆਪਾਂ ਬਾਹਰ ਜਾਂਦੇ ਹਾਂ ਕਿ ਉਹ ਸਾਨੂੰ ਸਾਂਭ ਸਕਦੇ ਆ, ਸਾਡਾ ਖਰਚਾ ਉੱਠ ਚੱਕ ਲੈਣਗੇ। ਆਪਾਂ ਅੰਬੈਸੀ ਨੂੰ ਅੰਬੈਸੀ ਨੂੰ ਉਹਨੇ ਦੱਸਣਾ ਹੁੰਦਾ, ਇਹਨੂੰ ਮੈਂ ਬੁਲਾਉਣਾ ਚਾਹੁੰਦਾ, ਉਸ ਲਈ ਸਪੋਂਸਰ ਭੇਜਦਾ। ਉਹਦੇ ਵਿੱਚ ਉਹਦਾ ਬਾਇਓਡਾਟਾ ਹੁੰਦਾ। ਜਿਹੜੀ ਤੁਹਾਨੂੰ ਸਪੋਂਸਰ ਦੀ ਡਿਟੇਲ ਮੈਂ ਤੁਹਾਨੂੰ ਅਗਲੀ ਵੀਡੀਓ 'ਚ ਦੇਵਾਂਗਾ ਕਿ ਸਪੋਂਸਰ ਜਦੋਂ ਆਪਾਂ ਮੰਗਵਾਉਣੀ ਹੈ, ਕੀ ਕੀ ਡਿਟੇਲ ਸਾਨੂੰ, ਕੀ ਕੀ ਪ੍ਰੂਫ ਉੱਧਰ ਦੇ ਚਾਹੀਦੇ ਆ, ਠੀਕ ਆ। ਉਸ ਤੋਂ ਬਾਅਦ ਜੇ ਸਾਰਾ ਕੁਝ ਹੋਣ ਦੇ ਬਾਅਦ ਜਦੋਂ ਆਪਾਂ ਪੂਰੀ ਫਾਈਲ ਬਣਾ ਲੈਂਦੇ ਹਾਂ, ਉੱਥੇ ਜਾਂ ਤੁਸੀਂ ਯੂਕੇ ਦੀ, ਕੈਨੇਡਾ ਦੀ ਜਾਂ ਸ਼ੈਨਗਨ, ਇਹ ਨੋਰਮਲ ਪੇਪਰ ਹੁੰਦੇ ਆ। ਇਹ ਤੁਹਾਨੂੰ ਮਹੀਨੇ ਦੇ ਅੰਦਰ ਅੰਦਰ ਸਾਡੇ ਸਾਰੇ ਪੇਪਰ ਤੁਸੀਂ ਆਪਣੇ ਤਿਆਰ ਕਰ ਸਕਦੇ ਹੋ ਅਤੇ ਆਪਣਾ ਵੀਜ਼ਾ ਤੁਸੀਂ ਲੈ ਸਕਦੇ ਹੋ। ਇਹਦੇ ਵਿੱਚ ਤੁਹਾਨੂੰ ਕਿਸੇ ਏਜੰਟ ਦੀ ਕੋਈ ਜ਼ਰੂਰਤ ਨਹੀਂ ਹੈਗੀ। ਜੇ ਤੁਹਾਨੂੰ ਕਿਸੇ ਚੀਜ਼ ਦੀ ਜ਼ਰੂਰਤ ਹੈ ਜਾਂ ਤੁਹਾਨੂੰ ਕਿਸੇ ਚੀਜ਼ ਦੀ ਹੈਲਪ ਹੈ, ਉਹ ਤੁਸੀਂ ਮੈਨੂੰ ਡਾਇਰੈਕਟ ਮੈਸੇਜ ਕਰ ਸਕਦੇ ਹੋ, ਠੀਕ ਹੈ। ਮੇਰੇ YouTube channel 'ਤੇ ਮੈਨੂੰ ਡਾਇਰੈਕਟ ਮੈਸੇਜ, ਤੁਹਾਨੂੰ ਮੈਂ ਨੰਬਰ ਦੇ ਦਾਂਗਾ, ਤੁਸੀਂ ਮੈਨੂੰ ਡਾਇਰੈਕਟ ਮੈਸੇਜ ਕਰ ਸਕਦੇ ਹੋ। ਮੈਂ ਪ੍ਰੋਪਰ ਤੁਹਾਡੀ ਵੀਜ਼ਾ ਫਾਈਲਿੰਗ 'ਚ ਹੈਲਪ ਕਰਾਂਗਾ। ਇਹਦੇ ਵਿੱਚ ਮੈਂ ਕੋਈ ਚਾਰਜਿਸ ਨਹੀਂ ਲਵਾਂਗਾ। ਜਦੋਂ ਮਰਜ਼ੀ ਤੁਸੀਂ ਐਨੀ ਟਾਈਮ ਮੈਨੂੰ ਫੋਨ ਕਰ ਸਕਦੇ ਹੋ। ਤੁਹਾਨੂੰ ਕਿਸੇ ਚੀਜ਼ ਦੀ ਵੀ ਲੋੜ ਹੈ, ਚਾਹੇ ਉਹ ਪ੍ਰੋਫਾਈਲ ਦੇ ਰਿਗਾਰਡਿੰਗ ਹੈ, ਫੰਡ ਦੇ ਰਿਗਾਰਡਿੰਗ ਹੈ, ਕੋਈ ਤੁਹਾਡੀ ticket, hotel booking, C A report, itinerary, ਜੇ ਐਸ ਵੀ ਸਾਰਾ ਕੁਛ ਤੁਸੀਂ ਆਪ ਕਰ ਸਕਦੇ ਹੋ, ਠੀਕ ਹੈ ਜੀ। ਜੇ ਨਹੀਂ ਕਰ ਸਕਦੇ, ਤੁਸੀਂ ਐਨੀ ਟਾਈਮ ਮੈਨੂੰ ਫੋਨ ਕਰ ਸਕਦੇ ਹੋ, ਮੈਂ ਤੁਹਾਡੀ ਹੈਲਪ ਕਰਾਂਗਾ, ਤੁਹਾਨੂੰ ਦੱਸਾਂਗਾ ਕਿ ਕਿਹੜੀ ਚੀਜ਼ ਕਿੱਦਾਂ ਹੁੰਦੀ ਹੈ ਅਤੇ ਤੁਹਾਨੂੰ ਵੀਜ਼ਾ ਲੈ ਕੇ ਦੇਵਾਂਗਾ। ਧੰਨਵਾਦ।